ਹਾਂਜੀ, ਅਸੀਂ ਖੜ੍ਹੇ ਹਾਂ ਮੰਡਿਆਲੇ ਦੀ ਟੈਂਕੀ ਕੋਲ। ਆਹ ਹੈਗੀ ਜੀ ਟੈਂਕੀ। ਆਹ ਦੇਖੋ, ਨਾਲ ਹੈਗਾ ਟੋਭਾ। ਆਹ ਦੇਖੋ, ਇੱਥੇ ਦੇ ਵਰਕਰ ਨੇ ਸ੍ਰੀ ਨੇਤਰ ਜੀ, ਇਹ ਵੀ ਖੜ੍ਹੇ ਨੇ। ਇਹ ਵੀ ਬਹੁਤ ਵਿਚਾਰੇ ਦੁਖੀ ਨੇ। ਇਹਨਾਂ ਨੂੰ ਖਾਣਾ ਪੀਣਾ, ਲੰਘਣਾ ਕਰਨਾ ਬਹੁਤ ਔਖਾ ਉਰੇ। ਆਹ ਦੇਖੋ, ਆਹ ਟੈਂਕੀ ਦੀ ਜਗ੍ਹਾ ਹੈ ਸਾਰੀ, ਇੱਕ ਟੋਭੇ ਦਾ ਰੂਪ ਧਾਰਨ ਕਰਿਆ ਇਹਨੇ। ਇਹ ਵਿਚਾਰੇ ਮੈਨੂੰ ਰੋਜ਼ ਕਹਿੰਦੇ ਨੇ ਵੀ ਅਸੀਂ ਬਹੁਤ ਦੁਖੀ ਹਾਂ। ਅੱਗੇ ਟੋਭਾ, ਅੱਗੇ ਆਹ ਦੇਖੋ, ਅੱਗੇ ਟੋਭਾ ਹੈ ਨਾ। ਇਹ ਟੋਭਾ ਅੱਗੇ ਪਾਣੀ ਹੁੰਦਾ ਸੀ ਜ਼ਿਆਦਾ ਤਾਂ ਟੋਭਿਆਂ 'ਚ ਪਾਣੀ ਹੁੰਦਾ ਸੀ ਘੱਟ, ਪਰ ਹੁਣ ਦੇਖੋ ਪਾਣੀ ਹੈਗਾ ਘੱਟ, ਟੋਭੇ ਭਰੇ ਪਏ ਨੇ। ਇੰਨਾ ਬੁਰਾ ਹਾਲ ਆ ਵਿਚਾਰੇ ਦਾ। ਦੇਖੋ ਕਿੰਨੀ ਸਮੈਲ ਆਉਂਦੀ ਹੈ, ਹਰ ਟਾਈਮ ਇਹਦੇ ਅੰਦਰ ਸਿਉਂਕ ਲੱਗੀ ਰਹਿੰਦੀ ਹੈ। ਕਰੇ ਕੀ? ਆਹ ਸਾਰਾ ਟੈਂਕੀ ਦੀ ਜਗ੍ਹਾ ਹੈ। ਇੰਨਾ ਬੁਰਾ ਹਾਲ ਹੈ ਕਿ ਇਹਨਾਂ ਨੂੰ ਖਾਣਾ ਪੀਣਾ ਵੀ ਬੜਾ ਤੰਗ ਹੋਇਆ ਹੈ। ਆਹ ਸਾਰਾ ਟੋਭਾ ਜੀ ਪਿੱਛੇ, ਉਹ ਥਾਈਂ ਟੋਭਾ ਹੀ ਟੋਭਾ ਹੈ। ਕਿੰਨਾ ਬੁਰਾ ਹਾਲ ਆ ਦੇਖੋ ਟੋਭੇ ਦਾ। ਹਾਂ, ਸਾਰੀ ਆਹ ਟੋਭਾ ਦੇਖੋ। ਸਮਾਂ ਹੁੰਦਾ ਸੀ ਜਦੋਂ ਖਾਲੀ ਟੋਭੇ ਹੁੰਦਾ ਸੀ, ਸਾਨੂੰ ਇੰਜਨ ਸਟਾਰਟ ਕਰਕੇ ਪਾਣੀ ਪਾਉਣਾ ਪੈਂਦਾ ਸੀਗਾ। ਹੁਣ ਦੇਖੋ ਕਿਵੇਂ ਉੱਪਰ ਦੀ, ਜੇ ਇੱਕ ਮੀਂਹ ਜ਼ੋਰ ਨਾਲ ਹੋਰ ਆ ਗਿਆ, ਆਹ ਸਾਰੀ ਸੜਕ ਜਾ ਰਹੀ ਹੈ ਸਰੌਦ ਨੂੰ ਉਰੋਂ ਮੰਡਿਆਲੇ ਤੋਂ, ਇਹ ਸਾਰੀ ਪਾਣੀ ਦੇ ਵਿੱਚ ਡੁੱਬ ਜਾਣੀ ਹੈ। ਮਸਾਂ ਸੜਕਾਂ ਬਣਦੀਆਂ ਨੇ। ਇਹ ਪ੍ਰਸ਼ਾਸਨ ਦੇਖਦਾ ਨਹੀਂ ਹੈਗਾ, ਪੰਚਾਇਤ ਵੀ ਨਹੀਂ ਦੇਖਦੀ ਹੈਗੀ ਉਰੇ ਦੀ ਵੀ ਇਹ ਸਾਰਾ ਕੁਝ ਡੁੱਬਿਆ ਪਿਆ। ਆਹ ਦੇਖੋ ਕਿੰਨਾ ਬੁਰਾ ਹਾਲ ਹੈ ਬਹੁਤ। ਆਹ ਸਾਰੀ ਇਹਦੀ, ਆਹ ਦੇਖੋ, ਆਹ ਇਹਦਾ ਕਮਰਾ ਬਣਿਆ, ਕੁਆਟਰ ਬਣਿਆ ਰਹਿਣ ਵਾਲਾ। ਆਹ ਸਾਰਾ ਟੋਭਾ ਹੀ ਹੈ ਜੀ। ਇੰਨਾ ਬੁਰਾ ਹਾਲ ਆ ਟੋਭੇ ਦਾ। ਦੇਖੋ, ਇੱਕ ਦਰਿਆ ਬਣਿਆ ਪਿਆ। ਦੇਖੋ, ਆਹ ਸਾਰਾ ਹੀ ਟੋਭਾ ਹੈ। ਇਹ ਉਹ ਥਾਈਂ ਆਹ ਟੋਭਾ ਹੀ ਟੋਭਾ ਦੇਖੋ ਜੀ। ਉਹ ਪਰਾਂ ਸੜਕ ਜਾਂਦੀ ਹੈ, ਉਹ ਦੇਖੋ ਰੇਹੜੀ ਲੰਘ ਰਹੀ ਹੈ ਨਾ, ਰੇਹੜੀ ਵਾਲਾ ਜਾ ਰਿਹਾ ਜਿਹੜਾ ਉਹ। ਬਸ ਜਿੱਦਣ ਮੀਂਹ ਪੈ ਗਿਆ, ਉਹ ਸੜਕ ਵੀ ਵਿੱਚ ਆ ਜਾਣੀ ਇਹਦੇ। ਆਹ ਲਓ, ਆਹ ਬਹੁਤ ਬੁਰਾ ਹਾਲ ਹੈ ਟੋਭੇ ਦਾ। ਜੇ ਇੱਕ ਘੰਟਾ ਦੱਬ ਕੇ ਮੀਂਹ ਪੈ ਗਿਆ, ਸਾਰੀ ਉਹ ਜਿਹੜੇ ਪਰਾਂ ਘਰ ਨੇ, ਉਹ ਸਾਰੀ ਡੁੱਬ ਜਾਣਾ ਜੀ। ਇੰਨਾ ਬੁਰਾ ਹਾਲ ਹੈ ਟੋਭੇ ਦਾ। ਇਹ ਤਾਂ ਪਾਣੀ ਕੱਢਣਾ ਜਾਂ ਉਰੇ ਬੋਰ ਕਰੇ ਜਾਣ, ਖੂਹ ਬਣਾਏ ਜਾਣ ਜਿਹੜੇ ਵਿੱਚ ਪਾਣੀ ਗਰਕ ਜਾਵੇ, ਪਾਣੀ ਸਿਮਟ ਜਾਇਆ ਕਰੇ। ਆਹ ਦੇਖੋ, ਆਹ ਸਾਰੀ ਆਹ ਟੈਂਕੀ ਦੀ ਜਗ੍ਹਾ ਜੀ। ਦੇਖੋ, ਆਹ ਸਾਰੀ ਟੈਂਕੀ ਹੈ, ਇਹ ਵੀ ਟੋਭੇ ਦਾ ਰੂਪ ਹੀ ਧਾਰਨ ਕਰਿਆ ਹੈ। ਇਹ ਸਾਰੀ ਟੈਂਕੀ ਹੈ। ਇਸ ਉੱਤੇ ਪੰਚਾਇਤ ਨੂੰ ਗੌਰ ਕਰਨਾ ਚਾਹੀਦਾ ਹੈ। ਧੰਨਵਾਦ ਜੀ।